ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਿਰਨ।
ਹਾਂਜੀ ਕਿਰਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਪਿੰਡ ਭੱਠੇ, ਜ਼ਿਲ੍ਹਾ ਕਪੂਰਥਲਾ।
ਕਿਰਨ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਦਾ ਹੈ, ਕੀ ਤੁਹਾਡੀ ਮੰਗ ਹੈ?
ਮੇਰੀ ਮੰਗ ਇਹ ਹੈ ਕਿ ਮੈਂ ਸ਼ੇਖੂਪੁਰ ਮੰਦਿਰ ਮੱਥਾ ਟੇਕਣ ਜਾ ਰਹੀ ਸੀ।
ਠੀਕ ਹੈ, ਕਦੋਂ?
3:30 ਵਜੇ ਦਾ ਟਾਈਮ ਅੱਜ।
ਅੱਜ, ਠੀਕ ਹੈ ਜੀ, ਉਸ ਤੋਂ ਬਾਅਦ ਜੀ?
ਹਾਂਜੀ, ਬਾਅਦ ਚ ਉੱਥੇ ਕਿ ਮੇਰਾ ਸਹੁਰਾ ਜਾਂਦਾ ਪਿਆ ਸੀਗਾ।
ਠੀਕ ਹੈ ਜੀ।
ਮੈਨੂੰ ਆਵਾਜ਼ ਮਾਰ ਕੇ ਕਹਿੰਦਾ, ਹਾਂ ਬੀਬਾ, ਤੂੰ ਕੀ ਕਰ ਲਿਆ, ਸਾਡਾ ਤਾਂ ਪੈਸਾ ਚੱਲਦਾ।
ਤੇ ਤੁਹਾਡਾ ਕੋਈ ਸਹੁਰੇ ਸਾਹਿਬ ਨਾਲ ਲੜਾਈ ਝਗੜਾ ਚੱਲ ਰਿਹਾ?
ਹਾਂਜੀ।
ਉਹ ਮਾੜਾ ਦੱਸੋਗੇ ਸਾਨੂੰ?
ਮੈਂ ਇਹ ਕਹਿ ਰਹੀ ਹਾਂ ਕਿ ਮੈਂ ਨਾ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ।
ਠੀਕ ਹੈ ਜੀ।
SSP ਸਾਹਿਬ ਦੇ।
ਠੀਕ ਹੈ ਜੀ।
ਉਹ ਮੇਰੀ ਦਰਖਾਸਤ 498 ਦਾ ਉਹਨਾਂ ਤੇ ਪਰਚਾ ਪੈ ਗਿਆ ਸੀ।
ਕਿਹਦੇ ਕਿਹਦੇ ਤੇ ਪਿਆ ਸੀ?
ਸੱਸ ਤੇ, ਸਹੁਰੇ ਤੇ ਤੇ ਘਰ ਵਾਲੇ ਤੇ।
ਠੀਕ ਹੈ ਜੀ, ਤਿੰਨ ਜਣਿਆਂ ਤੇ।
ਹਾਂਜੀ, ਉਹਦੇ 'ਚ ਮੈਂ ਵਾਧੇ ਜ਼ੁਲਮ ਲਈ ਇੱਕ ਰਿਪੋਰਟ ਦਿੱਤੀ ਸੀਗੀ।
ਠੀਕ ਹੈ ਜੀ।
DSP ਸਾਹਿਬ ਨੂੰ।
ਠੀਕ ਹੈ ਜੀ।
ਉਹਦੇ ਵਿੱਚ ਪਹਿਲਾਂ ਤਾਂ ਮੈਨੂੰ ਕਹਿੰਦੇ ਰਹੇ ਕਿ ਤੇਰੇ ਹੱਕ 'ਚ ਹੀ ਆ, ਤੇਰੇ ਹੱਕ 'ਚ ਹੀ ਆ।
ਹੂੰ ਹੂੰ
ਅੱਜ ਮੈਨੂੰ ਟੱਕਰ ਕੇ ਉਹਨੇ ਇਹ ਗੱਲ ਕਹੀ ਆ ਕਿ ਸਾਡਾ ਪੈਸਾ ਚੱਲਦਾ, ਤੂੰ ਜੋ ਮਰਜ਼ੀ ਕਰ ਲਾ।
ਤੁਸੀਂ ਜੁਰਮ ਵਾਧੇ ਵਾਸਤੇ ਕਿਹੜੀ ਧਾਰਾ ਜਿਹੜੀ ਤੁਹਾਨੂੰ ਲੱਗਦਾ ਕਿ ਲੱਗਣੀ ਚਾਹੀਦੀ? SC ST act.
ਹਾਂਜੀ।
ਤੇ ਉਹ ਨਹੀਂ ਲੱਗਾ?
ਉਹ ਨਹੀਂ ਲੱਗਾ। ਉਹਨਾਂ ਤੇ ਪਹਿਲਾਂ ਵੀ ਪਿਆ ਹੋਇਆ ਵਾ। ਉਹ ਕਹਿੰਦਾ ਕਿ ਉਹਨਾਂ ਨੇ ਕੀ ਕਰ ਲਿਆ, ਤੂੰ ਕੀ ਕਰ ਲੂੰਗੀ ਚੂੜੀਏ ਕੁੱਤੀਏ।
ਅੱਛਾ ਜੀ, ਪਹਿਲਾਂ ਜਿਹੜਾ ਲਾਇਆ ਸੀ ਉਹ ਕਿਹਨੇ ਲਾਇਆ ਸੀਗਾ?
ਉਹ ਪਿੰਡ ਦਿਆਂ ਨੇ ਲਾਇਆ ਸੀ।
ਅੱਛਾ, ਪਿੰਡ 'ਚ ਵੀ SC ST ਲੱਗਾ ਆ?
ਲੱਗਾ ਹੋਇਆ ਉਹਨਾਂ ਤੇ।
ਠੀਕ ਹੈ, ਠੀਕ ਹੈ ਜੀ। ਤੇ ਦੂਜਾ ਜਾਣੀ ਕਿ ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ?
ਹਾਂਜੀ।
ਤੇ ਤੁਹਾਡੀ ਲੜਾਈ ਆਪਣਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ?
ਛੇਵਾਂ ਸਾਲ, 2018 ਚ ਹੋਇਆ ਸੀ।
ਠੀਕ ਹੈ ਜੀ, ਤੇ ਤੁਸੀਂ ਕਦੋਂ ਕਦੋਂ ਤੋਂ ਘਰ ਛੱਡਿਆ ਉਹ?
ਉੱਥੇ ਮੈਨੂੰ ਉਹਨਾਂ ਨੇ ਰੱਖਿਆ ਹੀ ਨਹੀਂ, ਰਹਿਣ ਹੀ ਨਹੀਂ ਦਿੱਤਾ ਮੈਨੂੰ।
ਕਾਰਨ ਕੀ ਸੀਗਾ?
ਕਾਰਨ ਇਹ ਸੀ ਕਿ ਤੂੰ ਨੀਵੀਂ ਜਾਤ ਦੀ ਆ, ਅਸੀਂ ਨਹੀਂ ਰੱਖ ਸਕਦੇ ਤੈਨੂੰ।
ਹੂੰ ਹੂੰ ਪਰ ਜੇ ਤੁਹਾਡੇ ਤੇ ਨੀਵੀਂ ਜਾਤੀ, ਫਿਰ ਵਿਆਹ ਕਿਉਂ ਕਰਾਇਆ ਤੁਹਾਡੇ ਮੁੰਡੇ ਆਪਣੇ ਉਸ ਮੁੰਡੇ ਨਾਲ ਆਪਣੇ ਨਾਲ?
ਉਹ ਤੇ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਮੇਰੀ ਜਾਤੀ ਦੇ ਖਿਲਾਫ ਚੂੜੀਏ ਕੁੱਤੀਏ ਬੋਲ ਬੋਲ ਕੇ ਬਸ ਮੈਨੂੰ ਉਹਨਾਂ ਨੇ ਇੰਨਾ ਕੁ ਪਰੇਸ਼ਾਨ ਕੀਤਾ ਕਿ ਬਹੁਤ ਜ਼ਿਆਦਾ।
ਠੀਕ ਹੈ ਜੀ।
ਇੱਕ ਮੇਰੇ ਭਾਜੀ ਆ ਸਤੀਸ਼ ਨਾਰ ਜੀ, ਜੋ ਕਿ ਗਰੀਬਾਂ ਦੀ ਹੈਲਪ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂਜੀ, ਹੁਣ ਉਹਨਾਂ ਤੇ ਵੀ ਪਰਚਾ ਕਰਨਾ ਚਾਹੁੰਦੇ ਆ ਉਹ। ਉਹ ਹੈਲਪ ਕਰਦੇ ਆ।
ਕੌਣ ਕਰਨਾ ਚਾਹੁੰਦੇ ਪਰਚਾ ਉਹਨਾਂ ਤੇ?
DSP ਸਾਹਿਬ, ਪ੍ਰਸ਼ਾਸਨ।
ਠੀਕ ਹੈ ਜੀ।
ਹਾਂਜੀ।
ਕੀ ਤੁਹਾਡੀ ਹੈਲਪ ਕਰ ਰਹੇ ਆ?
ਹਾਂਜੀ।
ਤੇ ਤੁਹਾਡਾ ਜਿਹੜਾ ਸਹੁਰਾ ਪਰਿਵਾਰ ਆ, ਕਿੱਥੇ ਦਾ ਰਹਿਣ ਵਾਲਾ, ਮੈਨੂੰ ਦੱਸੋ ਸਾਨੂੰ।
ਝੁੱਗੀਆਂ ਗੁਲਾਮ।
ਠੀਕ ਹੈ ਜੀ, ਕੀ ਨਾਮ ਉਹਨਾਂ ਦਾ?
ਮਹਿੰਗਾ ਸਿੰਘ।
ਠੀਕ ਹੈ ਜੀ।
ਬਲਵੀਰ ਕੌਰ।
ਠੀਕ ਹੈ ਜੀ।
ਸੁਖਜੀਤ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਤੁਹਾਡੀ ਦਰਖਾਸਤ ਸੀਗੀ, ਤੁਹਾਡਾ ਜਿਹੜਾ 498 ਦਾ ਤੁਸੀਂ ਪਰਚਾ ਕਰਾਇਆ ਵਾ, ਉਹ ਕਦੋਂ ਕਰਾਇਆ ਸੀਗਾ?
ਉਹ 23 ਚ ਹੋਇਆ ਸੀ।
2023 ਚ?
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਮੰਗ ਕੀਤੀ ਕਿ SC
ਮੰਗ ਕੀਤੀ ਸੀ ਵਾਧੇ ਜ਼ੁਲਮ ਦੀ, ਹਾਂ, ST act ਦੀ।
ਤੇ ਤੁਹਾਡੀ ਫਿਰ ਪੁਲਿਸ ਅਧਿਕਾਰੀ ਨੇ ਸੁਣੀ ਨਹੀਂ?
ਨਹੀਂ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਤੁਹਾਨੂੰ ਕਿੱਦਾਂ ਲੱਗਾ ਪਤਾ ਨਹੀਂ ਧਾਰਾ ਧਾਰਾ ਲੱਗੀ?
ਮੈਨੂੰ ਧਾਰਾ ਲੱਗੀ ਦਾ ਇਹ ਪਤਾ ਲੱਗਾ ਕਿ ਮੈਨੂੰ ਟੱਕਰਿਆ ਸ਼ੇਖੂਪੁਰ ਮੇਰਾ ਸਹੁਰਾ।
ਠੀਕ ਹੈ, ਠੀਕ ਹੈ।
ਮੈਨੂੰ ਹਜੇ ਕੋਈ ਪਤਾ ਨਹੀਂ ਲੱਗਾ। ਜੇ ਮੇਰੀ ਪ੍ਰਸ਼ਾਸਨ ਨੇ ਨਾ ਕੋਈ ਸੁਣਵਾਈ ਕੀਤੀ, ਮੈਂ ਸੋਮਵਾਰ 10 ਵਜੇ DSP ਸਾਹਿਬ ਆਤਮ ਹੱਤਿਆ ਕਰੂੰਗੀ।
ਹੂੰ ਹੂੰ ਠੀਕ ਹੈ। ਤੇ ਜਾਣੀ ਕਿ ਤੁਹਾਨੂੰ ਤੁਹਾਡੇ ਅੱਜ ਇਮੀਡੀਏਟ ਸਹੁਰੇ ਨੇ ਕਿਹਾ ਕਿ ਸਾਡਾ ਕੁਝ ਨਹੀਂ ਬਣਿਆ?
ਹਾਂਜੀ। ਹਾਂਜੀ।
ਉਸ ਗੱਲ ਤੇ ਤੁਹਾਨੂੰ ਲੱਗਾ ਕਿ
ਮੇਰਾ ਕੁਛ ਨਹੀਂ ਬਣਿਆ ਵੀ ਕੁੱਤੀਏ ਚੂੜੀਏ ਤੂੰ ਕੀ ਕਰ ਲੂ, ਸਾਡਾ ਤਾਂ ਪੈਸਾ ਚੱਲਦਾ। ਬਸ ਹਰ ਇੱਕ ਗੱਲ ਨਾਲ ਮੇਰੀ ਜਾਤੀ ਦੇ ਖਿਲਾਫ ਬੋਲਦੇ ਆ। ਪ੍ਰਸ਼ਾਸਨ ਕਿਉਂ ਨਹੀਂ ਮੇਰੀ ਸੁਣਵਾਈ ਕਰਦਾ? ਕਹਿੰਦੇ ਕਿ ਕੁੜੀਆਂ ਦੇ ਹੱਕ 'ਚ ਹੁੰਦੀ, ਮੇਰੇ ਹੱਕ 'ਚ ਮੈਨੂੰ 1.5 ਸਾਲ ਹੋ ਗਿਆ ਫਿਰਦੀ ਨੂੰ, ਕੋਈ ਹੱਕ 'ਚ ਨਹੀਂ ਸੁਣਵਾਈ ਹੁੰਦੀ।
ਤੇ ਜਦੋਂ ਤੁਸੀਂ ਸ਼ਿਵਪੁਰ ਮੰਦਿਰ ਗਏ, ਤੁਹਾਨੂੰ ਇੰਨਾ ਕੁਛ ਕਿਹਾ, ਆਲੇ ਦੁਆਲੇ ਲੋਕਾਂ ਨੇ ਰੋਕਿਆ ਨਹੀਂ ਇਹਨਾਂ ਨੂੰ?
ਮੇਰੀ ਭੂਆ ਨਾਲ ਸੀ, ਮੇਰੀ ਮਾਸੀ ਨਾਲ ਸੀਗੀ। ਇਹਨਾਂ ਤੋਂ ਪੁੱਛ ਲਓ ਕੋਈ।
ਤੇ ਹੋਰ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ?
ਕੋਈ ਲੜਾਈ ਝਗੜਾ ਨਹੀਂ, ਬਸ ਇਹ ਗੱਲਾਂ ਚਾਰ ਕਹਿ ਕੇ ਚਲੇ ਗਿਆ। ਕਹਿੰਦਾ ਤੇਰਾ ਕੁਛ ਨਹੀਂ ਬਣਨਾ, ਜਿੱਥੋਂ ਤੱਕ ਮਰਜ਼ੀ ਭੱਜ ਲਾ। ਮੈਂ ਜਲੰਧਰ DIG ਸਾਹਿਬ ਕੋਲ ਵੀ ਜਾਏਂਗੀ ਮੰਗਲਵਾਰ ਨੂੰ।
ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੁਣ ਤੁਹਾਡੀ ਮੰਗ ਕੀ ਆ?
ਮੇਰੀ ਮੰਗ ਇਹ ਆ ਕਿ ਉਹਨਾਂ ਤੇ ਪਰਚਾ ਕੀਤਾ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਜੀ।
ਹਾਂਜੀ।
ਧੰਨਵਾਦ। ਕਿਰਨ ਜੀ, ਤੁਹਾਡੀ ਜੋ ਸੁਣਵਾਈ ਨਹੀਂ ਹੋਈ ਤੇ ਹੁਣ ਤੁਸੀਂ ਕੀ ਅੱਗੇ ਮੰਗ ਰੱਖਦੇ ਹੋ? ਤੁਹਾਡਾ ਕੀ ਪ੍ਰੋਗਰਾਮ ਹੋਏਗਾ ਭਵਿੱਖ 'ਚ?
ਮੰਗ ਮੇਰੀ ਇਹ ਹੈ ਕਿ ਸੋਮਵਾਰ 16 ਤਰੀਕ ਨੂੰ DSP ਬਾਹਰ ਮੈਂ ਆਪਣੀ ਆਤਮ ਹੱਤਿਆ ਕਰੂੰਗੀ, ਜੋ ਕਿ ਪ੍ਰਸ਼ਾਸਨ ਮੇਰੀ ਜ਼ਿੰਮੇਦਾਰ ਹੋਊਗਾ, ਮੇਰਾ ਸਹੁਰਾ ਪਰਿਵਾਰ ਹੋਊਗਾ।
ਠੀਕ ਹੈ ਜੀ।
ਹਾਂਜੀ।